ਲਓ ਵੀ ਦੋਸਤੋ, ਅੱਜ ਤੁਹਾਨੂੰ ਦਿਖਾਉਣੇ ਬੀਟਲ ਤੇ ਹੈਦਰਾਬਾਦੀ ਦਾ ਕ੍ਰਾਸ ਆ। ਬਹੁਤ ਸੋਹਣਾ ਨੱਕ ਨਕੌੜੇ ਦਾ ਬਹੁਤ ਚੰਗਾ। ਤੇ ਬੱਕਰਾ ਵੇਖੋ ਤੁਸੀਂ, ਪੂਰਾ ਖੁੱਲੇ ਹੱਡਾਂ ਪੈਰਾਂ ਦਾ। ਤੇ ਆਹ ਇਹਦਾ ਰਿਜ਼ਲਟ ਆ। ਬਹੁਤ ਸੋਹਣੇ ਬੱਚੇ ਆਏ ਆ ਇਹਦੇ। ਆ ਦੇਖੋ, ਪੂਰਾ ਗੁਲਾਬੀ ਦੇ ਵਿੱਚ, ਹੈਦਰਾਬਾਦੀ ਜਿਹਨੂੰ ਕਹਿੰਦੇ ਆ ਨਾ, ਹੈਦਰਾਬਾਦੀ ਤੇ ਬੀਟਲ ਦਾ ਕ੍ਰਾਸ ਹੀ ਬੱਚੇ ਆ। ਮਾਂ ਇਹਨਾਂ ਦੀ ਬੀਟਲ ਆ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿੰਨੇ ਦੰਦ ਹੋ ਗਿਆ ਜੀ ਆਪਣਾ ਇਹ ਵੱਡਾ ਬੱਕਰਾ?
ਇਹ ਚਾਰ ਦੰਦ ਹੋ ਗਏ ਜੀ।
ਠੀਕ ਆ, ਤੇ ਕਿੰਨੀ ਹਾਈਟ ਕਿੰਨੀ ਕਰ ਗਿਆ?
ਹਾਈਟ ਹੈਗੀ 40 ਦੇ ਆਸ-ਪਾਸ।
ਠੀਕ ਆ, 40 ਤੋਂ ਪਲੱਸ ਹੀ ਹੋ ਸਕਦੀ ਆ ਨਾ?
ਹਾਂ।
ਬਹੁਤ ਚੰਗਾ ਲੰਮੀ ਪੂਛ ਦੇ ਵਿੱਚ ਆ, ਸਿੰਗਾਂ ਸੁੰਗਾਂ ਦਾ, ਕੰਨਾਂ ਦਾ ਬਹੁਤ ਸੋਹਣਾ, ਨੱਕ ਨੁੱਕ ਬਹੁਤ ਵਧੀਆ ਬੱਚੇ ਦਾ, ਚਿੱਟੀ ਅੱਖ ਦੇ ਵਿੱਚ ਆ। ਲਓ ਵੀ ਦੋਸਤੋ, ਕਰੋ ਚੈੱਕ, ਬੱਚੇ ਪੂਰੇ ਐਨ ਟੌਪ ਦੇ ਵਿੱਚ ਹੀ ਆਏ ਆ, ਖੁੱਲੇ ਹੱਡਾਂ ਪੈਰਾਂ ਦੇ। ਆ ਦੇਖੋ ਤੁਸੀਂ, ਚਿੱਟੀ ਅੱਖ ਦੇ ਵਿੱਚ। ਇਹਦੇ ਤਾਂ ਸਿੰਗ ਵੀ ਗੁਲਾਬੀ 'ਚ ਪੈਂਦੇ ਆ ਤੇ ਇਹਦੇ ਕਾਲੇ ਆ, ਹਨਾ?
ਹਾਂਜੀ।
ਕਿੰਨੇ ਟਾਈਮ ਦੇ ਹੋ ਗਏ ਜੀ ਬੱਚੇ ਇਹ?
ਇਹ 4.5 ਮਹੀਨੇ ਦੇ।
ਠੀਕ ਆ, ਜੇ ਕੋਈ ਭਰਾ ਮੰਨ ਲਓ ਕਿਸੇ ਨੂੰ ਪਸੰਦ ਆਉਂਦੇ ਆ ਤੇ ਮੰਗਦਾ, ਸੇਲ ਕਰੋਗੇ?
ਆਹ ਡੱਬਾ ਬੱਚਾ ਵੇਚ ਦਾਂਗੇ, ਕਾਲਾ ਡੱਬਾ।
ਠੀਕ ਆ।
ਹਾਂਜੀ।
ਲਓ ਵੀ ਦੋਸਤੋ, ਚੈੱਕ ਕਰ ਲਓ ਬੱਚਾ। ਇਹ ਕਹਿੰਦੇ ਵੀ ਆਹ ਸੇਲ ਕਰ ਦਿਆਂਗੇ, ਕਾਲਾ ਡੱਬਾ ਬੱਚਾ। ਲਓ ਵੀ ਟੈਸਟੀਕਲ ਚੈੱਕ ਕਰੋ, ਬਹੁਤ ਸੋਹਣਾ। ਵਾਧੂ ਵਾਲ ਵੀ ਨਹੀਂ ਬੱਚਿਆਂ ਦੇ, ਪੂਰੀ ਸ਼ਾਈਨਿੰਗ ਆ ਬੱਚਿਆਂ ਦੇ ਵਿੱਚ, ਕੋਈ ਐਕਸਟਰਾ ਵਾਲ ਹੈ ਨਹੀਂਗਾ ਬੱਚਿਆਂ ਦੇ, ਬਹੁਤ ਸੋਹਣੇ ਆ। ਤੇ ਜਿਹੜਾ ਇਹਨਾਂ ਦਾ ਬਾਪ ਆ ਬਰੀਡਰ ਇਹ, ਇਹਦੇ ਵੀ ਕੋਈ ਐਕਸਟਰਾ ਵਾਲ ਹੈ ਨਹੀਂਗੇ, ਸਾਫ਼ ਆ ਬਸ ਬਿਲਕੁਲ। ਮੰਨ ਲਓ ਜੀ ਕੋਈ ਭਰਾ ਬੱਕਰੀ ਕ੍ਰਾਸ ਕਰਾਉਣੀ ਚਾਹੁੰਦਾ ਤਾਂ ਛੱਡ ਦਿਓਗੇ ਤੁਸੀਂ?
ਹਾਂ, ਛੱਡ ਦਾਂਗੇ ਜੀ।
ਠੀਕ ਆ।
ਹੁਣ ਹੀ ਛੱਡਣ ਲੱਗਿਆ ਬਸ ਇਹਨੂੰ, ਦੂਜਾ 6-7 ਕੁ ਮਹੀਨੇ ਹੋਏ ਆ।
ਠੀਕ ਹੈ, ਨੰਬਰ ਬੋਲ ਦਿਓ ਆਪਣਾ।
99682।
ਹਾਂਜੀ।
36466 ਜੀ।
ਤੇ ਪਿੰਡ?
ਹਰੀ ਕੇ ਕਲਾਂ ਜੀ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ।
ਪਿੰਡ ਹਰੀ ਕੇ ਕਲਾਂ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ।
ਹਾਂਜੀ।
ਲਓ ਜੀ, ਤੇ ਪੱਠਾਂ ਵੀ ਬਹੁਤ ਸੋਹਣੀਆਂ ਪੂਰੀਆਂ ਜਿਹੜੀਆਂ ਪੱਠ।
ਪੱਠਾਂ ਵੀ ਬਹੁਤ ਚੰਗੀਆਂ ਜੀ, ਇਸੇ ਤਰ੍ਹਾਂ ਹੀ ਆ ਬਸ ਬੱਕਰਿਆਂ ਵਾਲੇ ਹਿਸਾਬ ਤੇ ਸਿੰਗ ਸੁੰਗ ਮੋੜੇ ਉਹਨਾਂ ਦੇ।
ਠੀਕ ਆ।
ਹਾਂਜੀ।
ਲਓ ਵੀ ਦੋਸਤੋ, ਬੱਕਰੇ ਉਧਰ ਕਰਕੇ ਬੱਕਰੀਆਂ ਦੇ ਵਿੱਚ ਪੱਠਾਂ ਦਿਖਾਉਣੇ ਤੁਹਾਨੂੰ ਇਹਦੀਆਂ। ਆਹ ਪੱਠ ਆ ਬਹੁਤ ਸੋਹਣੀ, ਡੱਬੇ ਕਲਰ ਦੇ ਵਿੱਚ, ਚਿੱਟੀ ਅੱਖ ਦੇ ਵਿੱਚ, ਤੇ ਸਿੰਗੀ ਇਹਦੀ ਵੀ ਬਹੁਤ ਸੋਹਣੀ ਆ, ਦੇਖੋ ਤੁਸੀਂ ਚੈੱਕ ਕਰੋ। ਇਹ ਕਿੰਨੇ ਮਹੀਨਿਆਂ ਦੀ ਹੋ ਗਈ ਜੀ?
6, 6.5 ਮਹੀਨਿਆਂ ਦੇ ਕਰੀਬ।
ਠੀਕ ਆ, ਹਾਈਟ ਵਧੀਆ ਕੱਢੀ ਜਾਂਦੀ ਹੈ ਨਾ?
ਹਾਂ, ਹਾਈਟ ਬਹੁਤ ਕੱਢੀ।